ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ। ਕਾਰਪੋਰੇਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਦਮ ਸਿੰਘ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਦਮ ਸਿੰਘ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਥਾਣੇ ਦਾ ਐਸਐਚਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਥਾਣੇ ਦਾ ਐਸਐਚਓ ਮੁਰਦਾਬਾਦ, ਮੁਰਦਾਬਾਦ।
ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਪ੍ਰੋਫੈਸਰ ਅਮਰਪ੍ਰੀਤ ਸਿੰਘ, ਜ਼ਿਲ੍ਹਾ ਪ੍ਰਧਾਨ ਬੀਕੇਯੂ ਪੰਜਾਬ ਤੋਂ ਮੈਂ ਹਾਜ਼ਰੀ ਲਵਾ ਰਿਹਾ ਜੀ।
ਕੀ ਮਾਮਲਾ ਜੀ, ਅੱਜ ਤੁਸੀਂ ਸਰਵਿਸ ਰੋਡ ਬੰਦ ਕੀਤੀ ਹੈ ਥਾਣੇ ਦੇ ਬਿਲਕੁਲ, ਕੀ ਮਾਮਲਾ ਸੀਗਾ?
ਅਸਲ ਵਿੱਚ ਅਸੀਂ ਸਰਵਿਸ ਰੋਡ ਬੰਦ ਨਹੀਂ ਸੀ ਕਰਨੀ, ਇਹ ਦੋਰਾਹਾ ਜਿਹੜਾ ਥਾਣੇ ਉਹਨਾਂ ਵੱਲੋਂ ਕਰਵਾਈ ਗਈ ਹੈ ਜੀ। ਇੱਥੇ ਸਨ ਕਰੋ ਸਨ ਐਨਰਜੀ ਹੈਗੀ ਹੈ ਜੀ, ਇੱਥੇ ਫੈਕਟਰੀ ਇੰਡਸਟਰੀ ਹੈ, ਉਹਨਾਂ ਦੀ ਜਿਹੜੀ ਵੇਸਟਿੰਗ ਸੀਗੀ ਉਹ ਸਾਡੀ ਗ੍ਰਾਮ ਪੰਚਾਇਤ ਪਿੰਡ ਬਰਮਾਲੀਪੁਰ ਦੇ ਵਿੱਚ ਉਹ ਸੁੱਟ ਕੇ ਜਾਂਦੇ ਸੀਗੇ। ਉਹਦੇ ਬਾਰੇ ਅਸੀਂ ਜਿਹੜਾ ਕੰਟੇਨਰ ਫੜਿਆ ਸੀ, ਉਹ ਅੱਧਾ ਕੰਟੇਨਰ ਉਹਨਾਂ ਨੇ ਉੱਥੇ ਖਾਲੀ ਕੀਤਾ ਗ੍ਰਾਮ ਪੰਚਾਇਤ ਬਰਮਾਲੀਪੁਰ ਦੀ ਨੇ, ਬਰਮਾਲੀਪੁਰ ਦੇ ਵਿੱਚ ਮਲਾ ਉਹਨੇ ਮੁਲਜ਼ਮ ਨੇ, ਤੇ ਅੱਧਾ ਅਸੀਂ ਇੱਥੇ ਥਾਣੇ ਦੋਰਾਹੇ ਜਿਹੜਾ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਪੈਂਦਾ ਉਹ ਇੱਥੇ ਜਮ੍ਹਾਂ ਕਰਾਤਾ ਇਹਨਾਂ ਦੀ ਕਸਟਡੀ ਦੇ ਵਿੱਚ। ਇਹ ਇੱਥੇ ਹਰਦਮ ਸਿੰਘ ਜੀ ਅ, ਇੰਚਾਰਜ ਨੇ ਦੋਰਾਹਾ ਥਾਣੇ ਦੇ ਵਿੱਚ ਮੌਜੂਦਾ। ਇਹ ਅੱਜ ਅਸੀਂ ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡ ਆ ਆਏ, ਉਹ ਟੀਮ ਆਈ, ਜਦ ਇੱਥੇ ਆ ਕੇ ਦੇਖਿਆ ਵੀ ਉਹ ਖਾਲੀ, ਬਿਲਕੁਲ ਹੀ ਖਾਲੀ ਕਰਤਾ ਉਹਨਾਂ ਨੇ। ਇਹ ਅਸੀਂ ਪੁੱਛਿਆ ਵੀ ਜਿਹੜਾ ਕੰਟੇਨਰ ਅਸੀਂ ਅੱਧਾ ਬਣਾ ਕੇ ਲੈ ਕੇ ਆਏ ਸੀ, ਇੱਥੇ ਫੜਾਇਆ ਤੁਹਾਨੂੰ ਤੁਹਾਡੀ ਕਸਟਡੀ ਦੇ ਵਿੱਚ, ਉਹ ਕਿੱਥੇ ਗਿਆ? ਇਹ ਸਾਫ਼ ਹੀ ਇਨਕਾਰ ਕਰ ਗਏ। ਇਹ ਹਾਰ ਕੇ ਇਹਨਾਂ ਨੇ ਸਾਤੋਂ ਧਰਨਾ ਲਵਾਇਆ। ਇਸ ਤਾਂ ਧਰਨਾ ਲਵਾਉਣ ਦੇ ਵਿੱਚ ਹੈ ਨਹੀਂ ਸੀਗੇ, ਨਾ ਸਾਡਾ ਇਹ ਜੀ ਮਨਸ਼ਾ ਕੋਈ। ਤੇ ਗ੍ਰਾਮ ਪੰਚਾਇਤ ਬਰਮ- ਬਰਮਾਲੀਪੁਰ ਦਾ ਕਰਮਜੀਤ ਸਿੰਘ ਤੂਰ ਸਰਪੰਚ, ਇੰਦਰ ਸਿੰਘ ਜੀ ਤੂਰ ਸਰਪੰਚ ਖੜੇ ਆ ਜੀ। ਪੂਰੀ ਗ੍ਰਾਮ ਪੰਚਾਇਤ ਬਰਮਾਲੀਪੁਰ ਦੀ, ਜਿਹੜਾ ਲੁਧਿਆਣਾ ਤਹਿਸੀਲ ਪਾਇਲ ਦੇ ਵਿੱਚ ਪੈਂਦਾ ਇਹ, ਅਸੀਂ ਇਹਨਾਂ ਦੇ ਅੱਜ ਧਰਨਾ ਲਾਇਆ। ਬਾਕੀ ਇਹਨਾਂ ਦੇ ਜਿਹੜੇ ਨਾਲ ਮੁਲਾਜ਼ਮ ਨੇ, ਉਹਨਾਂ ਨੇ ਸਾਨੂੰ ਇਹ ਤਸੱਲੀ ਦਿੱਤੀ ਆ ਵੀ ਜਿਹਨੇ ਵੀ ਇਹ ਕਰਮ ਕਮਾਇਆ, ਮਾੜਾ ਕਰਮ ਕਮਾਇਆ, ਵੀ ਉਹ ਕੱਲ ਨੂੰ ਉਹਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਨਹੀਂ ਅਸੀਂ ਪੂਰੇ ਜ਼ੋਰ ਦੇ ਨਾਲ, ਜ਼ੋਰ ਦੇ ਨਾਲ ਇੱਥੇ ਆ ਕੇ ਫੇਰ ਠੋਕਾਂਗੇ ਧਰਨਾ।
ਅੱਜ ਦੋਰਾਹਾ ਥਾਣਾ ਮੂਹਰੇ ਧਰਨਾ ਦਿੱਤਾ, ਰੋਸ ਪ੍ਰਦਰਸ਼ਨ ਵੀ ਕੀਤਾ ਗਿਆ, ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਵੀ ਹੋਈ ਹੈ, ਸਰਵਿਸ ਰੋਡ ਜਾਮ ਕੀਤੀ ਗਈ ਹੈ, ਲੰਮਾ ਸਮਾਂ ਸਰਵਿਸ ਰੋਡ ਜਾਮ ਰਹੀ ਹੈ, ਕੀ ਕਾਰਨ ਸੀਗਾ?
ਅਸਲ ਵਿੱਚ ਨਾ ਸਾਡਾ ਪਿੰਡ ਬਰਮਾਲੀਪੁਰ ਇੱਕ ਕੈਮੀਕਲ ਦੀ ਫੈਕਟਰੀ ਲੱਗੀ ਆ ਜੋ ਬਿਸਨਪੁਰੇ ਦੇ ਵਿੱਚ ਸਥਿਤ ਆ, ਜਿਹਦੀ ਪ੍ਰਦੂਸ਼ਣ ਜਦੋਂ ਚੱਲਦੀ ਆ ਤਾਂ ਇੰਨੀ ਸਮੈਲ ਆਉਂਦੀ ਆ ਕਿ ਉਹਦੇ ਸਾਹ ਲੈਣਾ ਸਾਨੂੰ ਔਖਾ ਹੋ ਜਾਂਦਾ। ਉਹਦੇ ਕਾਰਨ ਉਰੇ ਕੈਂਸਰ ਵਰਗੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਨੇ ਉਹ ਉਹਨੂੰ ਬਹੁਤ ਜ਼ਿਆਦਾ ਬੜਾ ਬੜਾਵਾ ਮਿਲ ਗਿਆ। ਤੇ ਅਸੀਂ ਇਹਦੇ ਪਿੱਛੇ ਕਾਫੀ ਲੰਬੇ ਟਾਈਮ ਤੋਂ ਲੱਗੇ ਹੋਏ ਸੀ ਤੇ ਕਾਫੀ ਵਾਰ ਅਸੀਂ ਉਹਦੀ ਚੈਕਿੰਗ ਵੀ ਕਰਾਈ ਆ, ਪਰ ਸਾਨੂੰ ਕੋਈ ਨਤੀਜਾ ਹੱਥ ਨਹੀਂ ਲੱਗਿਆ। ਪਰ ਅੱਜ- ਹੁਣ ਜਦੋਂ ਅਸੀਂ ਟੀਮ ਆਪਣੀ ਪੂਰੀ ਟੀਮ ਬਣਾਈ ਆ ਤੇ ਉਹਦੇ ਨਾਲ ਅਸੀਂ ਉਹ ਅ, ਉਹਦੇ ਤੇ ਅਸੀਂ ਕੰਮ ਕੀਤਾ ਤਾਂ ਸਾਨੂੰ ਪਤਾ ਲੱਗਿਆ ਵੀ ਇੱਕ ਜਿਹੜਾ ਕੰਟੇਨਰ ਆ ਉਹ ਗੰਦੇ ਪਾਣੀ ਦਾ ਜੋ ਕੈਮੀਕਲ ਦਾ ਸੀਗਾ ਤੇ ਉਹ ਸਾਡੇ ਪਿੰਡ ਦੀ ਜੂਹ ਦੇ ਵਿੱਚ ਸਰਕਾਰੀ ਜਗ੍ਹਾ ਤੇ ਉਹ ਖਾਲੀ ਕਰਕੇ ਜਾਂਦਾ ਸੀਗਾ। ਜਦੋਂ ਅਸੀਂ ਉਹਦਾ ਪਿੱਛਾ ਕੀਤਾ, ਸਾਨੂੰ ਪਤਾ ਲੱਗਿਆ ਕਿ ਡੇਲੀ ਆਉਂਦਾ ਹੈ, ਤੇ ਅਸੀਂ ਉਹਨੂੰ ਦਬੋ ਮੌਕੇ ਤੇ ਹੀ ਖਾਲੀ ਕਰਦੇ ਨੂੰ ਦਬੋਚ ਲਿਆ ਤੇ ਅਸੀਂ ਪੁਲਿਸ ਪਾਰਟੀ ਨੂੰ ਮੌਕੇ ਤੇ ਸੱਦਿਆ ਤੇ ਰੰਗੇ ਹੱਥੀਂ ਫੜਾਤਾ ਉਹ। ਤੇ ਉਸ ਤੋਂ ਬਾਅਦ ਜਦੋਂ ਅਸੀਂ ਅੱਜ ਆਪਣਾ ਪ੍ਰਦੂਸ਼ਣ ਬੋਰਡ ਨੂੰ ਬੁਲਾਇਆ ਸੈਂਪਲ ਭਰਨ ਲਈ, ਜਦੋਂ ਅਸੀਂ ਉਹ ਤੋਂ ਸੈਂਪਲ ਭਰ ਲਏ ਤੇ ਫੈਕਟਰੀ ਵਿੱਚੋਂ ਸੈਂਪਲ ਭਰ ਲਏ, ਪਰ ਜਦੋਂ ਅਸੀਂ ਉਹਦੇ ਜਿਹੜਾ ਉਹ ਕੰਟੇਨਰ ਅਸੀਂ ਥਾਣੇ 'ਚ ਦੇ ਕੇ ਗਏ ਸੀਗੇ, ਉਹਦਾ ਅਸੀਂ ਸੈਂਪਲ ਭਰਨਾ ਹੈ ਤਾਂ ਉਰੇ ਆ ਕੇ ਦੇਖਿਆ ਸੀ ਕਿ ਜਿਹੜਾ ਉਹ ਕੰਟੇਨਰ ਸੀ ਉਹ ਖਾਲੀ ਸੀਗਾ। ਪਰ ਜਦੋਂ ਅਸੀਂ ਉਹ ਪੁਲਿਸ ਪ੍ਰਸ਼ਾਸਨ ਨੂੰ ਦਿੱਤਾ ਸੀ, ਉਹਦੇ ਵਿੱਚ ਅੱਧਾ ਸੀਗਾ, ਉਹ 'ਚ ਕੈਮੀਕਲ ਅੱਧਾ ਭਰਿਆ ਹੋਇਆ ਸੀ। ਪਰ ਪਤਾ ਨਹੀਂ ਕੀ ਕਿੱਥੇ ਕੀ ਗੱਲਬਾਤ ਹੋ ਗਈ, ਕੀ ਘਪਲਾ ਹੋਇਆ, ਕੀ ਸਾਨੂੰ ਨਹੀਂ ਪਤਾ ਇਹ ਚੀਜ਼ ਬਾਰੇ। ਪਰ ਹੁਣ ਇਹ ਚੀਜ਼ ਅਸੀਂ ਉਹ ਇਹੀ ਪੁਲਿਸ ਪ੍ਰਸ਼ਾਸਨ ਤੋਂ ਅਸੀਂ ਪੁੱਛਦੇ ਵੀ ਸਾਡਾ ਜਿਹੜਾ ਕੈਮੀਕਲ ਅਸੀਂ ਉਰੇ ਫੜਾ ਕੇ ਗਏ ਸੀ, ਜਿਹਦੇ ਵਿੱਚ ਅਸੀਂ ਸੈਂਪਲ ਭਰਾਉਣਾ ਸੀ, ਜਿਹਦੇ ਬਲਬੂਤੇ ਤੇ ਅਸੀਂ ਉਸ ਫੈਕਟਰੀ ਨੂੰ ਇਹ ਸਾਬਤ ਕਰਨਾ ਸੀ ਵੀ ਇਹ ਜ਼ਹਿਰੀਲੇ ਕੈਮੀਕਲ ਜੋ ਸਾਡੇ ਪ੍ਰਦੂਸ਼ਣ ਸਾਨੂੰ ਫੈਲਾਉਂਦੇ ਨੇ, ਸਾਨੂੰ ਸਾਡੇ ਬੱਚਿਆਂ ਦੇ ਆਉਣ ਵਾਲੇ ਨਸਲਾਂ ਦੇ ਸਾਨੂੰ ਜੋ ਸਾਡੇ ਬਰਬਾਦ ਕਰਨ ਤੇ ਲੱਗੇ ਹੋਏ ਨੇ, ਉਸ ਨੂੰ ਅਸੀਂ ਉਹ ਸਾਡੇ ਕੋਲ ਸੀਗਾ ਇੱਕ ਪੁਖਤਾ ਸਬੂਤ ਸੀ। ਪਰ ਹੁਣ ਜਦੋਂ ਪਤਾ ਲੱਗਿਆ ਥਾਣੇ ਜਾ ਕੇ ਸਾਡੇ ਸਬੂਤ ਖਤਮ ਹੋ ਗਏ ਨੇ, ਤੇ ਉਹ ਚੀਜ਼ ਨੂੰ ਮੱਦੇਨਜ਼ਰ ਅਸੀਂ ਇਹ ਜਿਹੜਾ ਧਰਨਾ ਇਹ ਅਸੀਂ ਲਾਇਆ ਸੀਗਾ। ਤੇ ਹੁਣ ਸਾਨੂੰ ਪੁਲਿਸ ਮੁਲਾਜ਼ਮਾਂ ਨੇ ਦਿੱਤੀ ਆ, ਸਾਨੂੰ ਯਕੀਨ ਦਵਾਇਆ ਵੀ ਕੱਲ੍ਹ ਦਸ ਵਜੇ ਤੱਕ ਅਸੀਂ ਇਹ 'ਤੇ ਕਾਰਵਾਈ ਕਰਾਂਗੇ, ਤੇ ਦੇ ਕੱਲ੍ਹ ਦਸ ਵਜੇ ਤੱਕ ਦੇਖਦੇ ਹਾਂ ਕੀ ਕਾਰਵਾਈ ਹੁੰਦੀ ਹੈ, ਤੇ ਉਸ ਤੋਂ ਬਾਅਦ ਅਗਲਾ ਅਸੀਂ ਪ੍ਰੋਗਰਾਮ ਫਿਰ ਉਸ ਤੋਂ ਬਾਅਦ ਉਲੀਕਾਂਗੇ ਅਗਰ ਜੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ।
ਸਰਪੰਚ ਸਾਹਿਬ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਹੁਣ ਤੁਹਾਡੇ ਵੱਲੋਂ ਧਰਨਾ ਸਮਾਪਤ ਕੀਤਾ ਗਿਆ ਜੀ, ਕਿਹੜੀਆਂ ਸ਼ਰਤਾਂ ਦੇ ਆਧਾਰ ਤੇ ਧਰਨਾ ਸਮਾਪਤ ਹੋਇਆ ਜੀ?
ਅਸੀਂ ਇੱਕ ਤਾਂ ਅਸੀਂ ਇਹੀ ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਨੇ ਜੋ ਸਾਨੂੰ ਵਿਸ਼ਵਾਸ ਦਿਵਾਇਆ ਵੀ ਕੱਲ੍ਹ ਦਸ ਵਜੇ ਤੱਕ ਅਸੀਂ ਉਸ ਫੈਕਟਰੀ ਵਾਲੇ ਤੇ ਪਰਚਾ ਦੇਵਾਂਗੇ, ਉਸ ਨੂੰ ਚੱਕ ਕੇ ਲੈ ਕੇ ਆਵਾਂਗੇ, ਤੇ ਦੂਸਰਾ ਜੋ ਜਿਹਦਾ ਉਹ ਕੰਟੇਨਰ ਸੀਗਾ ਤੇ ਅਸੀਂ ਵੀ ਉਸ ਤੇ ਵੀ ਪਰਚਾ ਦੇਵਾਂਗੇ। ਸੋ ਇਹ ਇਸ ਕਰਕੇ ਅਸੀਂ ਇਹ ਧਰਨਾ ਖਤਮ ਕਰਤਾ। ਹੁਣ ਬਾਕੀ ਕੱਲ੍ਹ ਨੂੰ ਪਤਾ ਲੱਗੂਗਾ ਕੀ ਕਾਰਵਾਈ ਹੁੰਦੀ।
ਬਾਈ ਜੀ, ਕੀ ਨਾਂ ਤੁਹਾਡਾ? ਤੁਸੀਂ ਵੀ ਧਰਨੇ ਸ਼ਾਮਲ ਹੋਣ ਆਏ ਹੋ।
ਹਾਂਜੀ, ਮੇਰਾ ਨਾਮ ਅਵਤਾਰ ਸਿੰਘ ਹੈ ਜੀ, ਪਿੰਡ ਬਿਸ਼ਨਪੁਰ ਹੈ, ਮੈਂ ਵੀ ਸਰਪੰਚ ਹੈ ਪਿੰਡ ਦਾ। ਇਹਦਾ ਸਾਨੂੰ ਬਹੁਤ ਫੈਕਟਰੀ ਦਾ ਨੁਕਸਾਨ ਹੋ ਰਿਹਾ, ਜਾਂ ਹਵਾ ਚੱਲਦੀ ਆ, ਗੰਦ ਹਵਾ ਪ੍ਰਦੂਸ਼ਣ ਜਾਂਦਾ, ਹਰੇ ਪੱਠੇ ਤੇ ਬਹੁਤ ਪ੍ਰਭਾਵ ਪੈਂਦਾ। ਪਰ ਹੁਣ ਜਿਹੜਾ ਇਹ ਧਰਨਾ ਲੱਗਿਆ ਸੀ, ਕੱਲ੍ਹ ਟੈਂਕਰ ਫੜਿਆ ਗਿਆ ਸੀ ਪਾਣੀ ਦਾ, ਉਹ ਸਰਕਾਰੀ ਕਾਰਵਾਈ ਵੀ ਕਰਨੀ ਸੀ, ਪਰ ਉਹ ਟੈਂਕਰ ਖਾਲੀ ਮਤਲਬ ਕੀਤਾ ਗਿਆ, ਕੋਈ ਸਬੂਤ ਨਹੀਂ ਮਿਲਿਆ ਹੈਗਾ।
ਸਰਪੰਚ ਸਾਹਿਬ, ਗੱਲ ਕਰਦੇ ਹਾਂ, ਕਿੰਨੇ ਸਾਲ ਹੋ ਗਏ ਫੈਕਟਰੀ ਲੱਗੀ ਨੂੰ?
ਫੈਕਟਰੀ ਲੱਗਣ ਨੂੰ ਹੋ ਗਏ ਜੀ ਦੋ ਦੋ ਤਿੰਨ ਸਾਲ ਹੋ ਗਏ ਜੀ।
ਜਦ ਪਿੰਡ ਵਾਸੀਆਂ ਵੱਲੋਂ ਜ਼ਮੀਨ ਵੇਚੀ ਗਈ ਸੀ ਜਾਂ ਦਿੱਤੀ ਗਈ ਸੀ, ਉਦੋਂ ਇਹ ਮੁੱਦਾ ਕਿਉਂ ਨਹੀਂ ਚੱਕਿਆ ਗਿਆ?
ਉਸ ਵਿਸ਼ੇ ਤੇ ਜੀ ਕਹਿ ਸਕਦੇ ਜੀ, ਹੁਣ ਪਹਿਲਾਂ ਕੋਈ ਕੋਈ ਇਸ ਇਹ ਕਹਿ ਕੇ ਜ਼ਮੀਨ ਖਰੀਦੀ ਗਈ ਸੀ ਵੀ ਇੱਥੇ ਟਾਇਲ ਫੈਕਟਰੀ ਲੱਗਣੀ ਹੈ ਜੀ, ਪਰ ਉਹ ਫੈਕਟਰੀ ਟਾਇਲ ਨਹੀਂ ਲੱਗੀ, ਇਹ ਹੋਰ ਹੀ ਕੋਈ ਫੈਕਟਰੀ ਲੱਗੀ ਪ੍ਰਦੂਸ਼ਣ ਵਾਲੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਦਾ ਕੋਈ ਸੁਧਾਰ ਕੀਤਾ ਜਾਵੇ ਜਾਂ ਬੰਦ ਕੀਤੀ ਜਾਵੇ। ਹੁਣ ਅਸੀਂ ਇਸ ਪ੍ਰਸ਼ਾਸਨ ਨੇ ਸਾਡਾ ਸਾਥ ਦਿੱਤਾ ਹੈ, ਕੱਲ੍ਹ ਦਾ ਦਸ ਵਜੇ ਤੱਕ ਦਾ ਟਾਈਮ ਲਿਆ, ਇਹ ਕਹਿੰਦੇ ਵੀ ਉਸ ਤੋਂ ਬਾਅਦ ਜੋ ਕਾਰਵਾਈ ਬਣੂਗੀ ਅਸੀਂ ਉਹ ਕਰਾਂਗੇ।
ਪਦਮ ਜੀ, ਕਿਸਾਨ ਆਗੂਆਂ ਤੇ ਪਿੰਡ ਬਰਮਾਲੀਪੁਰ ਦੇ ਲੋਕਾਂ ਵੱਲੋਂ ਰੋਡ ਜਾਮ ਕੀਤੀ ਗਈ ਸੀ, ਸਰਵਿਸ ਰੋਡ ਥਾਣੇ ਮੂਹਰੇ ਧਰਨਾ ਦਿੱਤਾ ਗਿਆ ਸੀ, ਕੀ ਮਾਮਲਾ ਸੀਗਾ ਜੀ?
ਇਹ ਇੱਥੇ ਨਾ ਜੀ ਅਹ, ਕਿਸੇ ਉਹ, ਅਹ, ਫੈਕਟਰੀ ਦਾ ਕੋਈ ਪਾਣੀ ਸੀਗਾ, ਉਹਦਾ ਕੱਲ੍ਹ ਟਰੈਕਟਰ ਸੇ ਇੱਕ ਟੈਂਕੀ ਸੀ, ਉਹ ਅਹ, ਇਹਨਾਂ ਨੇ ਫੜਾਈ ਸੀ, ਉਹ ਅਸੀਂ ਲਿਆਂਦੀ ਸੀ, ਸਾਡੇ ਕਬਜ਼ੇ 'ਚ ਹੈ ਟੈਂਕੀ ਵੀ ਤੇ ਟਰੈਕਟਰ ਵੀ।
ਉਹ ਅਸੀਂ ਉਹਨੂੰ ਉਹਦੇ ਤੇ ਉਹਦੀ ਵੈਰੀਫਾਈ ਕਰਕੇ ਜੋ ਬਣਦੀ ਇਹਦੇ ਖਿਲਾਫ ਹੈ, ਉਹਦੀ ਕਾਰਵਾਈ ਕਰਾਂਗੇ। ਉਹ ਸਾਡੇ ਕਬਜ਼ੇ 'ਚ ਹੈਗਾ ਮਟੀਰੀਅਲ ਸਾਰਾ।
ਕੀ ਕਾਰਨ ਲੱਗਦੇ ਨੇ ਜੀ, ਜਿਸ ਤਰ੍ਹਾਂ ਉਹ ਦੋਸ਼ ਲਾ ਰਹੇ ਸੀ ਕਿ ਟੈਂਕੀ ਖਾਲੀ ਕਰਤੀ, ਇਦਾਂ ਦੇ ਬੜੇ ਸਵਾਲ ਉੱਠ ਰਹੇ ਸੀ ਧਰਨੇ ਦੇ ਵਿੱਚ, ਕੀ ਕਾਰਨ ਲੱਗਦਾ?
ਨਹੀਂ, ਉਹਦਾ ਐਕਚੁਅਲੀ ਉਹ ਤਾਂ ਉੱਥੇ ਉਹ ਜਿੱਥੇ ਇਹਨਾਂ ਨੇ ਪਿੰਡ ਵਾਲਿਆਂ ਨੂੰ ਫੜਿਆ, ਉੱਥੇ ਉਹ ਪਾਣੀ ਡੋਲ ਹੀ ਰਿਹਾ ਸੀ। ਉਹ ਡੋਲਦੇ ਹੋਏ ਨੂੰ ਤਾਂ ਇਹਨਾਂ ਨੇ ਫੜਿਆ। ਜਿੱਥੇ ਉਹ ਪਾਣੀ ਸੀ, ਉਹਨਾਂ ਦਾ ਟੈਂਕੀ ਖਾਲੀ ਕਰੀ ਹੈ, ਉੱਥੋਂ ਹੀ ਤੇ ਇਹਨਾਂ ਨੇ ਅ, ਮੁਲਾਜ਼ਮਾਂ ਨੂੰ ਭੇਜ ਕੇ ਕਾਬੂ ਕਰਾਇਆ ਔਰ ਅਸੀਂ ਲੈ ਆਏ ਹਾਂ। ਲਿਆਉਣ ਤੋਂ ਬਾਅਦ ਟੈਂਕੀ ਤੇ ਟਰੈਕਟਰ ਅਸੀਂ ਆਪਣੇ ਕਬਜ਼ੇ 'ਚ ਲੈ ਲਿਆ। ਉਹ ਜੋ ਵੀ ਹੋਏਗਾ ਇਹਦਾ ਅਸੀਂ ਅਫਸਰਾਂ ਨਾਲ ਗੱਲ ਕਰਕੇ ਬਣਦੀ ਕਾਰਵਾਈ ਕਰਾਂਗੇ।
ਹੁਣ ਧਰਨਾ ਸਮਾਪਤ ਹੋ ਗਿਆ ਜੀ?
ਇਹ ਕੁਝ ਬੰਦੇ ਆਏ ਸੀਗੇ, ਉਹਨਾਂ ਨੂੰ ਦੱਸਤਾ ਅਸੀਂ ਵੀ ਇਹ ਠੀਕ ਹੈ ਜੀ, ਅਸੀਂ ਜੋ ਬਣਦੀ ਇਹਦੀ ਕਾਰਵਾਈ ਕਰਾਂਗੇ। ਉਹ ਚਲੇ ਗਏ ਨੇ।